ਇਸ ਵੇਲੇ ਦੀ ਵੱਡੀ ਖਬਰ ਕਾਰੋਬਾਰੀ ਅਤੇ ਵਿਧਾਇਕ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਰਾਣਾ ਗੁਰਜੀਤ ਦੇ ਟਿਕਾਣਿਆਂ ਦੇ ਉੱਤੇ ਇਨਕਮ ਟੈਕਸ ਦੀ ਰੇਡ ਹੋਈ ਹੈ। ਦੱਸ ਦਈਏ ਕਿ ਕਪੂਰਥਲਾ ਸਣੇ ਹੋਰ 35 ਥਾਵਾਂ ਦੇ ਉੱਤੇ ਜਿਹੜੀ ਇਹ ਰੇਡ ਹੋਈ ਹੈ, ਜਿਨ੍ਹਾਂ ਦੇ ਵਿੱਚ ਰਾਣਾ ਗੁਰਜੀਤ ਦੇ ਟਿਕਾਣਿਆਂ ਦੇ ਉੱਤੇ ਘਰ, ਆਫਿਸ ਅਤੇ ਤੇ ਜਿਹੜੀ ਹੈ ਰੇਡ ਕੀਤੀ ਗਈ ਹੈ ਇਨਕਮ ਟੈਕਸ ਦੇ ਵੱਲੋਂ। ਹਾਲਾਂਕਿ ਕਿਸ ਮਾਮਲੇ ਦੇ ਵਿੱਚ ਕੀਤੀ ਗਈ ਹੈ, ਜੇ ਗੱਲ ਕਰੀਏ ਤਾਂ ਇਨਕਮ ਟੈਕਸ ਦੀ ਰੇਡ ਉਦੋਂ ਹੀ ਹੁੰਦੀ ਹੈ ਜਦੋਂ ਉਹਨਾਂ ਦੀ ਜਿਹੜੀ ਟੈਕਸ ਦੀ ਚੋਰੀ ਕੀਤੀ ਜਾਂਦੀ ਹੈ, ਉਸ ਦੇ ਕਰਕੇ ਹੀ ਜਿਹੜੀ ਹੈ ਇਹ ਇਨਕਮ ਟੈਕਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ। ਫਿਲਹਾਲ ਜੇ ਗੱਲ ਕਰੀਏ ਤਾਂ ਤੜਕ ਸਵੇਰ 5 ਵਜੇ ਦੀ ਜਿਹੜੀ ਇਹ ਰੇਡ ਚਾਲੂ ਹੈ। ਭਾਰੀ ਫੋਰਸ ਵੀ ਜਿਹੜੀ ਨਾਲ ਪਹੁੰਚਦੀ ਹੈ। 35 ਟਿਕਾਣਿਆਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਰੇਡ ਕੀਤੀ ਗਈ ਹੈ। ਰਾਣਾ ਗੁਰਜੀਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਪੂਰੇ ਕਪੂਰਥਲੇ ਦੇ ਵਿੱਚ ਜਿਹੜੀ ਹੈ ਤੁੱਤੀ ਬੋਲਦੀ ਹੈ, ਉਹਨਾਂ ਨੂੰ ਕੋਈ ਵੀ ਐਸਾ ਵਿਅਕਤੀ ਨਹੀਂ ਜੋ ਉਹਨਾਂ ਨੂੰ ਨਾ ਜਾਣਦਾ ਹੋਵੇ। ਪੁਰਾਣੇ ਐਮਐਲਏ ਵੀ ਰਹਿ ਚੁੱਕੇ ਨੇ ਤੇ ਇਹਨਾਂ ਦੀਆਂ ਸ਼ੂਗਰ ਮਿੱਲਾਂ ਵੀ ਜਿਹੜੀਆਂ ਚੱਲਦੀਆਂ ਨੇ। ਫਿਲਹਾਲ ਅਫਸਰਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਉਪਚਾਰਿਕ ਤੌਰ ਤੇ ਉੱਤੇ ਜਿਹੜੀ ਹੈ ਬਿਆਨ ਸਾਂਝਾ ਨਹੀਂ ਕੀਤਾ ਗਿਆ ਕਿਸ ਮਾਮਲੇ ਦੇ ਵਿੱਚ ਜਿਹੜੀ ਹੈ ਰੇਡ ਕੀਤੀ ਗਈ ਹੈ। ਫਿਲਹਾਲ ਗੱਲ ਕਰੀਏ ਤਾਂ ਭਾਰੀ ਫੋਰਸ ਜਿਹੜੀ ਹੈ ਇਹਨਾਂ ਦੇ 35 ਟਿਕਾਣਿਆਂ ਦੇ ਉੱਤੇ ਪਹੁੰਚੀ ਹੈ ਤੇ ਤੜਕ ਸਵੇਰ ਤੋਂ ਹੀ ਜਿਹੜੇ ਰਾਣਾ ਗੁਰਜੀਤ ਨੇ ਜਿਹੜੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਉੱਥੇ ਹੀ ਗੱਲ ਕਰੀਏ ਤਾਂ ਫਿਲਹਾਲ ਇਹ ਰੇਡ ਕਿੰਨੇ ਦਿਨ ਤੱਕ ਚੱਲਦੀ ਹੈ, ਵਕਤ ਆਉਣ ਤੇ ਹੀ ਪਤਾ ਲੱਗੇਗਾ। ਦੱਸ ਦਈਏ ਕਿ ਤੜਕ ਸਵੇਰ ਤੋਂ ਰਾਣਾ ਗੁਰਜੀਤ ਦੇ ਟਿਕਾਣਿਆਂ ਦੇ ਇਨਕਮ ਟੈਕਸ ਦੀ ਜਿਹੜੀ ਰੇਡ ਚੱਲ ਰਹੀ ਹੈ। ਕੀ ਕੁਝ ਜਿਹੜਾ ਸਾਹਮਣੇ ਆਏਗਾ, ਇਹ ਤਾਂ ਵਕਤ ਆਉਣ ਤੇ ਹੀ ਪਤਾ ਲੱਗੇਗਾ। ਇਸ ਵੇਲੇ ਦੀ ਵੱਡੀ ਖਬਰ ਕਾਰੋਬਾਰੀ ਅਤੇ ਵਿਧਾਇਕ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਰਾਣਾ ਗੁਰਜੀਤ ਦੇ ਟਿਕਾਣਿਆਂ ਦੇ ਉੱਤੇ ਇਨਕਮ ਟੈਕਸ ਦੀ ਰੇਡ ਹੋਈ ਹੈ। ਦੱਸ ਦਈਏ ਕਿ ਕਪੂਰਥਲਾ ਸਣੇ ਹੋਰ 35 ਥਾਵਾਂ ਦੇ ਉੱਤੇ ਜਿਹੜੀ ਇਹ ਰੇਡ ਹੋਈ ਹੈ, ਜਿਨ੍ਹਾਂ ਦੇ ਵਿੱਚ ਰਾਣਾ ਗੁਰਜੀਤ ਦੇ ਟਿਕਾਣਿਆਂ ਦੇ ਉੱਤੇ ਘਰ, ਆਫਿਸ ਅਤੇ ਤੇ ਜਿਹੜੀ ਹੈ ਰੇਡ ਕੀਤੀ ਗਈ ਹੈ ਇਨਕਮ ਟੈਕਸ ਦੇ ਵੱਲੋਂ। ਹਾਲਾਂਕਿ ਕਿਸ ਮਾਮਲੇ ਦੇ ਵਿੱਚ ਕੀਤੀ ਗਈ ਹੈ, ਜੇ ਗੱਲ ਕਰੀਏ ਤਾਂ ਇਨਕਮ ਟੈਕਸ ਦੀ ਰੇਡ ਉਦੋਂ ਹੀ ਹੁੰਦੀ ਹੈ ਜਦੋਂ ਉਹਨਾਂ ਦੀ ਜਿਹੜੀ ਟੈਕਸ ਦੀ ਚੋਰੀ ਕੀਤੀ ਜਾਂਦੀ ਹੈ, ਉਸ ਦੇ ਕਰਕੇ ਹੀ ਜਿਹੜੀ ਹੈ ਇਹ ਇਨਕਮ ਟੈਕਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ। ਫਿਲਹਾਲ ਜੇ ਗੱਲ ਕਰੀਏ ਤਾਂ ਤੜਕ ਸਵੇਰ 5 ਵਜੇ ਦੀ ਜਿਹੜੀ ਇਹ ਰੇਡ ਚਾਲੂ ਹੈ। ਭਾਰੀ ਫੋਰਸ ਵੀ ਜਿਹੜੀ ਨਾਲ ਪਹੁੰਚਦੀ ਹੈ। 35 ਟਿਕਾਣਿਆਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਰੇਡ ਕੀਤੀ ਗਈ ਹੈ। ਰਾਣਾ ਗੁਰਜੀਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਪੂਰੇ ਕਪੂਰਥਲੇ ਦੇ ਵਿੱਚ ਜਿਹੜੀ ਹੈ ਤੁੱਤੀ ਬੋਲਦੀ ਹੈ, ਉਹਨਾਂ ਨੂੰ ਕੋਈ ਵੀ ਐਸਾ ਵਿਅਕਤੀ ਨਹੀਂ ਜੋ ਉਹਨਾਂ ਨੂੰ ਨਾ ਜਾਣਦਾ ਹੋਵੇ। ਪੁਰਾਣੇ ਐਮਐਲਏ ਵੀ ਰਹਿ ਚੁੱਕੇ ਨੇ ਤੇ ਇਹਨਾਂ ਦੀਆਂ ਸ਼ੂਗਰ ਮਿੱਲਾਂ ਵੀ ਜਿਹੜੀਆਂ ਚੱਲਦੀਆਂ ਨੇ।
ਫਿਲਹਾਲ ਅਫਸਰਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਉਪਚਾਰਿਕ ਤੌਰ ਤੇ ਉੱਤੇ ਜਿਹੜੀ ਹੈ ਬਿਆਨ ਸਾਂਝਾ ਨਹੀਂ ਕੀਤਾ ਗਿਆ ਕਿਸ ਮਾਮਲੇ ਦੇ ਵਿੱਚ ਜਿਹੜੀ ਹੈ ਰੇਡ ਕੀਤੀ ਗਈ ਹੈ। ਫਿਲਹਾਲ ਗੱਲ ਕਰੀਏ ਤਾਂ ਭਾਰੀ ਫੋਰਸ ਜਿਹੜੀ ਹੈ ਇਹਨਾਂ ਦੇ 35 ਟਿਕਾਣਿਆਂ ਦੇ ਉੱਤੇ ਪਹੁੰਚੀ ਹੈ ਤੇ ਤੜਕ ਸਵੇਰ ਤੋਂ ਹੀ ਜਿਹੜੇ ਰਾਣਾ ਗੁਰਜੀਤ ਨੇ ਜਿਹੜੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਉੱਥੇ ਹੀ ਗੱਲ ਕਰੀਏ ਤਾਂ ਫਿਲਹਾਲ ਇਹ ਰੇਡ ਕਿੰਨੇ ਦਿਨ ਤੱਕ ਚੱਲਦੀ ਹੈ, ਵਕਤ ਆਉਣ ਤੇ ਹੀ ਪਤਾ ਲੱਗੇਗਾ। ਦੱਸਦੀ ਕਿ ਤੜਕ ਸਵੇਰ ਤੋਂ ਰਾਣਾ ਗੁਰਜੀਤ ਦੇ ਟਿਕਾਣਿਆਂ ਦੇ ਇਨਕਮ ਟੈਕਸ ਦੀ ਜਿਹੜੀ ਰੇਡ ਚੱਲ ਰਹੀ ਹੈ। ਕੀ ਕੁਝ ਜਿਹੜਾ ਸਾਹਮਣੇ ਆਏਗਾ, ਇਹ ਤਾਂ ਵਕਤ ਆਉਣ ਤੇ ਹੀ ਪਤਾ ਲੱਗੇਗਾ। ਇਸ ਵੇਲੇ ਦੀ ਵੱਡੀ